ਕਿਉਂ ਗੁਰੂ ਸਾਹਿਬ ਦੇ ਇਸ ਪਵਿੱਤਰ ਅਸਥਾਨ ਤੇ ਅੱਜ ਵੀ ਦੁੱਧ ਨਹੀਂ ਜੰਮਦਾ? ਤੇ ਕਹਿੰਦੇ ਹਨ ਕਿ ਇਸ ਅਸਥਾਨ ਦਾ ਦੁੱਧ ਜੇ ਕਿਸੇ ਹੋਰ ਥਾਂ ਤੇ ਵੀ ਲੈ ਕੇ ਚਲੇ ਜਾਈਏ ਤਾਂ ਉੱਥੇ ਵੀ ਨਹੀਂ ਜੰਮਦਾ। ਆਪਣੀ ਸਿੱਖ ਦੀ ਕਿਹੜੀ ਸੇਵਾ ਤੋਂ ਅਤੀ ਪ੍ਰਸੰਨ ਹੋ ਕੇ ਗੁਰੂ ਸਾਹਿਬ ਜੀ ਨੇ ਇੱਥੇ ਆਪਣੇ ਸਿੱਖ ਨੂੰ ਭਾਈ ਮੀਹਾਂ ਦਾ ਖਿਤਾਬ ਬਖਸ਼ ਦਿੱਤਾ ਸੀ? ਤੇ ਇਸ ਸਥਾਨ ਤੇ ਜੋ ਸੋਨਾ ਚਾਂਦੀ ਜੜਤ ਮਹਾਪਵਿੱਤਰ ਤਲਵਾਰ ਮੌਜੂਦ ਹੈ, ਉਸ ਦਾ ਮਹਾਨ ਇਤਿਹਾਸ ਕੀ ਹੈ? ਇੱਥੋਂ ਦਾ ਪੂਰਾ ਇਤਿਹਾਸ ਦੱਸਣ ਤੋਂ ਪਹਿਲਾਂ ਇੱਕ ਗੱਲ ਇੱਥੇ ਬੜੇ ਕਮਾਲ ਦੀ ਜ਼ਿਕਰ ਕਰਨ ਯੋਗ ਹੈ ਕਿ ਇੱਕ ਪਾਸੇ ਤਾਂ ਅਸੀਂ ਵੇਖਦੇ ਹਾਂ ਕਿ ਪੰਜਾਬ ਦੇ ਪਿੰਡਾਂ ਦੇ ਗੁਰੂ ਘਰਾਂ ਵਿੱਚ ਅੱਜਕੱਲ੍ਹ ਇੱਕਾ ਦੁੱਕਾ ਸੰਗਤ ਹੀ ਮੌਜੂਦ ਹੁੰਦੀ ਹੈ ਤੇ ਕਈ ਵਾਰੀ ਤਾਂ ਪ੍ਰਕਾਸ਼ ਵੇਲੇ ਤੇ ਸੁਖਾਸਣ ਵੇਲੇ ਸਿਰਫ ਪਾਠੀ ਸਿੰਘ ਹੀ ਮੌਜੂਦ ਹੁੰਦਾ ਹੈ, ਲੇਕਿਨ ਇਸ ਸਥਾਨ ਤੇ ਹਰ ਰੋਜ਼ ਜਾਟ ਭਾਈਚਾਰੇ ਦੇ ਬੱਚੇ ਹੀ ਘੰਟਿਆਂ ਬੱਧੀ ਸੰਗਤ ਵਿੱਚ ਬੈਠ ਕੇ ਨਾਮ ਸਿਮਰਨ ਕਰਦੇ ਹਨ ਤੇ ਉਹ ਨਜ਼ਾਰਾ ਇੰਨਾ ਅਲੌਕਿਕ ਹੁੰਦਾ ਹੈ ਕਿ ਉਸ ਨੂੰ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਹੀ ਨਹੀਂ ਕਰ ਸਕਦੇ।
ਬਸ ਬੀੜੀ ਜਰਦਾ ਮਨਾ ਹੈ ਜੀ।
ਅੱਛਾ ਜੀ।
ਹਾਂ ਜੀ, ਹੋਰ ਕੋਈ ਮਨਾਹੀ ਨਹੀਂ, ਮੌਨਾ ਕੋਈ ਵੀ ਆਓ, ਨਾਮ ਹਰ ਇੱਕ ਬੰਦਾ ਜਪ ਸਕਦਾ ਜੀ। ਨਾਮ ਵਾਸਤੇ ਕਿਸੇ ਨੂੰ ਨਹੀਂ ਆਖਦੇ ਬਾਬੇ ਵੀ ਨਾ ਆਓ।
ਸੋ ਆਓ ਹੁਣ ਜਾਣਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ ਤੇ ਕਰਦੇ ਹਾਂ ਇਸ ਮਹਾਨ ਪਵਿੱਤਰ ਸਥਾਨ ਦੇ ਦਰਸ਼ਨ। ਪੰਜਾਬ ਦੀ ਹੱਦ ਨਾਲ ਲੱਗਦੇ ਹਰਿਆਣੇ ਦੇ ਜ਼ਿਲ੍ਹਾ ਜੀਂਦ ਦੀ ਤਹਿਸੀਲ ਨਰਵਾਣਾ ਦਾ ਪਿੰਡ ਧਮਤਾਨ, ਜਿੱਥੇ ਸੁਸ਼ੋਭਿਤ ਹੈ Gurudwara Dhamtan Sahib. ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਸਥਾਨ ਤੇ ਤਿੰਨ ਵਾਰ ਆਏ ਹਨ। ਪਹਿਲੀ ਵਾਰੀ ਸੰਨ ਸੋਲਾਂ ਸੌ ਪੈਂਹਠ ਈਸਵੀ ਵਿੱਚ ਅਪ੍ਰੈਲ ਦੇ ਮਹੀਨੇ ਵਿੱਚ ਬਿਹਾਰ ਜਾਂਦੇ ਵਕਤ ਗੁਰੂ ਸਾਹਿਬ ਜੀ ਇੱਥੇ ਆਪਣੇ ਪਰਿਵਾਰ ਨਾਲ ਮਾਤਾ ਮਾਤਾ ਨਾਨਕੀ ਜੀ ਅਤੇ ਧਰਮ ਸੁਪਤਨੀ ਮਾਤਾ ਗੁਜਰ ਕੌਰ ਜੀ ਨਾਲ ਗੁਰੂ ਸਾਹਿਬ ਜੀ ਇੱਥੇ ਆਏ ਸਨ। ਦੂਜੀ ਵਾਰ ਇੱਕ ਵਾਰੀ ਫੇਰ ਸੋਲਾਂ ਸੌ ਪੈਂਹਠ ਈਸਵੀ ਵਿੱਚ ਤੇ ਤੀਜੀ ਵਾਰ ਸੋਲਾਂ ਸੌ ਪਚੱਤਰ ਈਸਵੀ ਵਿੱਚ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਹਿੰਦੂ ਧਰਮ ਬਚਾਉਣ ਖਾਤਰ ਆਪਣੀ ਸ਼ਹਾਦਤ ਦੇਣ ਲਈ ਆਗਰੇ ਵੱਲ ਜਾਂਦੇ ਸਮੇਂ ਗੁਰੂ ਸਾਹਿਬ ਜੀ ਇੱਥੇ ਆਏ ਸਨ। ਇਸ ਸਥਾਨ ਤੇ ਅੱਜ ਵੀ ਦੁੱਧ ਨਾ ਜੰਮਣ ਦੇ ਦੋ ਕਾਰਨ ਜਾਂ ਦੋ ਤਰ੍ਹਾਂ ਦੇ ਇਤਿਹਾਸਕ ਵਾਕਿਆ ਦੱਸੇ ਜਾਂਦੇ ਹਨ। ਪਹਿਲਾ ਵਾਕਿਆ ਕਹਿੰਦੇ ਹਨ ਕਿ ਜਦੋਂ ਪਹਿਲੀ ਵਾਰ ਗੁਰੂ ਸਾਹਿਬ ਇੱਥੇ ਆਏ ਤਾਂ ਇੱਥੋਂ ਦਾ ਚੌਧਰੀ ਭਾਈ ਦੱਗੋ ਗੁਰੂ ਸਾਹਿਬ ਅੱਗੇ ਦੁੱਧ ਲੈ ਕੇ ਹਾਜ਼ਰ ਹੋਇਆ ਤੇ ਸਾਰੀ ਸੰਗਤ ਦੀ ਅਥਾਹ ਸੇਵਾ ਕੀਤੀ, ਜਿਸ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਨੇ ਬਚਨ ਆਖ ਦਿੱਤੇ ਕਿ ਇੱਥੇ ਦੁੱਧ ਸਦੀਵ ਰਹੇਗਾ ਤੇ ਇੱਥੇ ਦੁੱਧ ਦੀ ਗੰਗਾ ਵਹੇਗੀ। ਤੇ ਦੂਜਾ ਵਾਕਿਆ ਕਹਿੰਦੇ ਹਨ ਕਿ ਜਦੋਂ ਗੁਰੂ ਸਾਹਿਬ ਇੱਥੇ ਆਏ ਹੋਏ ਸਨ ਤਾਂ ਇੱਕ ਬੀਬੀ ਜਿਸ ਕੋਲ ਇੱਕ ਛੋਟਾ ਬੱਚਾ ਸੀ, ਰਾਤ ਨੂੰ ਬੱਚੇ ਨੂੰ ਭੁੱਖ ਲੱਗ ਜਾਂਦੀ ਹੈ। ਜਦੋਂ ਉਹ ਬੱਚੇ ਲਈ ਲੰਗਰ ਵਿੱਚ ਦੁੱਧ ਲੈਣ ਜਾਂਦੀ ਹੈ ਤਾਂ ਸੇਵਾਦਾਰ ਆਪਣੀ ਬੇਬਸੀ ਜ਼ਾਹਰ ਕਰਦੇ ਹਨ, ਕਿਉਂਕਿ ਉਹਨਾਂ ਸਾਰੇ ਦੁੱਧ ਨੂੰ ਜਾਗ ਲਗਾ ਦਿੱਤਾ ਹੁੰਦਾ ਹੈ। ਇਸ ਗੱਲ ਦਾ ਪਤਾ ਜਦੋਂ ਗੁਰੂ ਸਾਹਿਬ ਨੂੰ ਲੱਗਦਾ ਹੈ ਕਿ ਬੱਚੇ ਨੂੰ ਦੁੱਧ ਨਹੀਂ ਮਿਲ ਸਕਿਆ ਤਾਂ ਗੁਰੂ ਸਾਹਿਬ ਦੇ ਮੂੰਹੋਂ ਬਚਨ ਨਿਕਲਦੇ ਹਨ ਕਿ ਅੱਜ ਤੋਂ ਬਾਅਦ ਕੋਈ ਵੀ ਇਸ ਸਥਾਨ ਤੇ ਦੁੱਧ ਤੋਂ ਵਾਂਝਾ ਨਹੀਂ ਰਹੇਗਾ ਤੇ ਜੇ ਦੁੱਧ ਜਮਾਓਗੇ ਵੀ ਤਾਂ ਵੀ ਨਹੀਂ ਜੰਮੇਗਾ।
ਬਾਬਾ ਜੀ, ਜਿਹੜਾ ਇਹ ਕਿਹਾ ਜਾਂਦਾ ਵੀ Gurudwara Dhamtan Sahib ਇਸ ਸਥਾਨ ਦੇ ਉੱਤੇ ਦੁੱਧ ਨਹੀਂ ਜੰਮਦਾ, ਇਹਦਾ ਕੀ ਰੀਜ਼ਨ ਹੈ ਜੀ?
ਯਾਰ ਜਦ ਮਾਈਆਂ ਆਏ ਸੀ, ਬੱਚੇ ਲੈ ਕੇ ਇੱਥੇ ਜੀ, ਤੋ ਉਹਨਾਂ ਨੂੰ ਬੱਚਿਆਂ ਨੂੰ ਲੱਗੀ ਭੁੱਖ, ਬਸ ਦੁੱਧ ਚਾਹੀਦਾ ਹੈ। ਜੇ ਸੇਵੇਦਾਰਾਂ ਨੂੰ ਜੀ ਦੁੱਧ ਜਮਾ ਦਿਆ ਥਾ।
ਅੱਛਾ ਜੀ। ਅੱਛਾ ਜੀ।
ਬਾਬਾ ਜੀ ਤੇਗ ਬਹਾਦਰ ਆਏ, ਬਈ ਬੱਚੇ ਕਿਉਂ ਰੋਂਦੇ ਨੇ? ਬਈ ਬੱਚੇ ਕੋ ਦੁੱਧ ਮੰਗਦੇ ਨੇ ਗਾ।
ਅੱਛਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਵਕਤ ਇੱਥੇ ਆਏ ਹੋਏ ਸੀਗੇ ਤੇ ਕੋਈ ਮਾਈ ਆਈ ਤੇ ਉਹਦੇ ਬੱਚੇ ਰੋਂਦੇ ਸੀ, ਸੇਵਾਦਾਰ ਨੇ ਦੁੱਧ ਜਮਾਤਾ ਸੀ ਦਹੀਂ ਦਹੀਂ ਬਣਾਉਣ ਕਰਕੇ।
ਹਾਂ, ਰੋਂਦੇ ਸੀ, ਜਮਾ ਦਿਆ, ਦਹੀਂ ਜਮਾ ਦਿਆ ਥਾ, ਬਸ ਸਵੇਰੇ ਜਮਾਵਾਂਗੇ।
ਅੱਛਾ ਜੀ। ਅੱਛਾ ਜੀ।
ਬਾਬੇ ਨੂੰ ਦੁੱਧ ਦਿਓ, ਕਹੇ ਜੀ ਦੁੱਧ ਤੋਂ ਜਮਾ ਦਿਆ ਨੂੰ ਅੱਜ ਤੇ ਬਾਅਦ ਇੱਥੇ ਦੁੱਧ ਨਹੀਂ ਜੰਮੇਗਾ ਗਾ, ਜਿੰਨਾ ਮਰਜ਼ੀ ਪੀਓਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਬੱਚੇ ਕੋਈ ਭੁੱਖਾ ਨਹੀਂ ਰਹਿ ਗਏ ਇੱਥੇ ਗਾ, ਇਸ ਕਰਕੇ ਤਾਂ ਦੁੱਧ ਨਹੀਂ ਜੰਮਦਾ।
ਅੱਛਾ ਜੀ। ਅੱਛਾ ਜੀ, ਤੇ ਫਿਰ ਇਸ ਸਥਾਨ ਤੇ ਹੁਣ ਵੀ ਨਹੀਂ ਦੁੱਧ ਜੰਮਦਾ ਜੀ?
ਹਾਂਜੀ, ਨਹੀਂ ਜੰਮਦਾ ਬਾਬਾ ਜੀ।
ਅੱਛਾ ਜੀ।
ਤੁਸੀਂ ਇੱਥੇ ਪਟਿਆਲੇ ਲੈ ਜਾਓ, ਇੱਥੋਂ ਉਹ ਵੀ ਨਹੀਂ ਜੰਮੇ ਜੰਮਾਂਗਾ ਨਹੀਂ।
ਹਾਂਜੀ।
ਮੂਣਕ ਲੈ ਜਾਓ, ਮੂਣਕ ਨਹੀਂ ਜੰਮਦਾ ਜਾ ਕੇ ਦੁੱਧ। ਹਾਂ, ਦੁੱਧ ਨਹੀਂ ਜੰਮੇਗਾ ਨਾ ਪਨੀਰ ਪੜਦਾ ਥਾ।
ਅੱਛਾ ਜੀ।
ਬਾਬੇ ਤੇਗ ਬਹਾਦਰ ਦੀ ਕਿਰਪਾ ਹੈ, ਦੁੱਧ ਦੇ ਫਰਮਾਲੇ ਨੇ।
ਅੱਛਾ। ਅੱਛਾ ਜੀ, ਵੀ ਦੁ- ਦੁੱਧ ਜਿੰਨਾ ਮਰਜ਼ੀ ਪੀਓ।
ਹਾਂਜੀ, ਜਿੰਨਾ ਮਰਜ਼ੀ ਪੀਓ।
ਅੱਛਾ ਜੀ, ਲੋਕੀ ਜਮਾ ਜਮਾ ਕੇ ਵੀ ਦੇਖਦੇ ਆ ਪਰ ਜੇ।
ਹਾਂਜੀ, ਦੇਖਦੇ ਨੇ ਬਾਬਾ ਜੀ, ਨਹੀਂ ਜੰਮਦਾ।
ਹਾਂ। ਅੱਛਾ ਜੀ।
ਹਾਂਜੀ, ਪਰਤੰਦੇ ਨੇ ਜਾਣ ਕੇ ਬਚਨ ਬਾਬੇ ਦਾ, ਪਰ ਜੰਮਦਾ ਹੀ ਕੋਈ ਦੁੱਧ, ਕਿੰਨਾ ਮਰਜ਼ੀ ਜ਼ੋਰ ਲਾ ਲੇ ਕੋਈ।
ਕਿਆ। ਅੱਛਾ ਜੀ।
ਹੁਣ ਗੱਲ ਕਰਦੇ ਹਾਂ bhai mihan ji ਦੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਇਸ ਸਥਾਨ ਦੇ ਉੱਤੇ ਆਏ ਤਾਂ ਉਸ ਵੇਲੇ ਅੱਤ ਦੀ ਗਰਮੀ ਦੀ ਰੁੱਤ ਸੀ, ਗਰਮ ਲੂ ਚੱਲਿਆ ਕਰਦੀ ਸੀ। ਲੇਕਿਨ ਭਾਈ ਰਾਮਦੇਵ ਨਾਮ ਦਾ ਇੱਕ ਸ਼ਰਧਾਲੂ ਸਿੱਖ ਦਿਨ ਰਾਤ ਬੜੀ ਸ਼ਰਧਾ ਨਾਲ ਦੂਰ ਦਰਾਡਿਓਂ ਸਿਰ ਤੇ ਪਾਣੀ ਦੀਆਂ ਗਾਗਰਾਂ ਲਿਆ ਲਿਆ ਕੇ ਚਾਰੇ ਪਾਸੇ ਪਾਣੀ ਛਿੜਕਾਈ ਰੱਖਦਾ ਸੀ। ਇੱਕ ਦਿਨ ਭਾਈ ਰਾਮਦੇਵ ਨੇ ਮਸਤ ਹੋ ਕੇ ਗੁਰੂ ਦਰਬਾਰ ਅੱਗੇ ਅਜਿਹਾ ਜਲ ਛਿੜਕਿਆ ਕਿ ਇੱਕ ਤਰ੍ਹਾਂ ਨਾਲ ਮੀਂਹ ਹੀ ਵਰਸਾ ਦਿੱਤਾ। ਇਹ ਵੇਖ ਕੇ ਗੁਰੂ ਜੀ ਦੇ ਮੂੰਹੋਂ ਨਿਕਲਿਆ, ਨਿਹਾਲ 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 ਸਿੱਖਾ, ਤੂੰ ਤਾਂ ਭਾਈ ਇੱਥੇ ਮੀਂਹ ਹੀ ਵਰਸਾ ਦਿੱਤਾ ਹੈ। ਗੁਰੂ ਜੀ ਨੇ ਪ੍ਰਸੰਨ ਹੋ ਕੇ ਆਖਿਆ, ਤੂੰ ਤਾਂ ਸਾਡਾ ਮੀਂਹਾਂ ਹੈ, ਤੇਰੀ ਘਾਲ ਥਾਈਂ ਪਈ ਭਾਈ। ਤੇ ਭਾਈ ਰਾਮਦੇਵ ਨੂੰ ਭਾਈ ਮੀਹਾਂ ਦੀ ਪਦਵੀ ਬਖਸ਼ ਦਿੱਤੀ। ਗੁਰੂ ਜੀ ਨੇ ਇੱਕ ਦੱਖਣੀ ਬੈਲ, ਇੱਕ ਨਗਾਰਾ, ਇੱਕ ਝੰਡਾ bhai mihan ji ਨੂੰ ਬਖਸ਼ ਕੇ ਮਹੰਤੀ ਦਾ ਵਰਦਾਨ ਦਿੰਦੇ ਹੋਏ ਫਰਮਾਇਆ, bhai mihan ji, ਹੁਣ ਤੁਸੀਂ ਇਸ ਬੈਲ ਤੇ ਨਗਾਰਾ ਵਜਾਉਂਦੇ ਹੋਏ ਆਲੇ ਦੁਆਲੇ ਦੇ ਪਿੰਡਾਂ ਵਿੱਚ ਜਾਓ ਤੇ ਹਰ ਥਾਵੇਂ ਗੁਰੂ ਕਾ ਲੰਗਰ ਚਲਾ ਕੇ ਨਾਮ ਬਾਣੀ ਦਾ ਪ੍ਰਚਾਰ ਕਰੋ। bhai mihan ji ਨੇ ਸੱਤ ਬਚਨ ਕਹਿ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕਦੇ ਹੋਏ ਇਹ ਬਖਸ਼ਿਸ਼ ਕਬੂਲ ਕਰਕੇ ਝੰਡਾ ਹੱਥ ਵਿੱਚ ਫੜਿਆ ਤੇ ਗੁਰੂ ਜੀ ਦੀਆਂ ਚਰਨ ਪਾਦੁਕਾਂ ਲੈ ਕੇ ਇਸ ਇਲਾਕੇ ਵਿੱਚ ਵਾਹਿਗੁਰੂ ਨਾਮ ਦਾ ਸੰਦੇਸ਼ ਦਿੰਦੇ ਹੋਏ ਵਿਚਰਨ ਲੱਗੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਥਾਨ ਤੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸੋਨਾ ਚਾਂਦੀ ਜੜਤ ਉਹ ਮਹਾਨ ਪਵਿੱਤਰ ਤੇਗ ਯਾਨੀ ਤਲਵਾਰ ਸੁਸ਼ੋਭਿਤ ਹੈ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਨ ਸਤਾਰਾਂ ਸੌ ਅੱਠ ਈਸਵੀ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਅਬਚਲ ਨਗਰ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੇ ਅਸਥਾਨ ਤੇ ਪੰਜਾਬ ਵੱਲ ਨੂੰ ਤੋਰਨ ਸਮੇਂ ਦਿੱਤੀ ਸੀ, ਜਿਸ ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਮੁਗਲਾਂ ਨੂੰ ਸੋਧਿਆ ਤੇ ਇਸ ਦੇਸ਼ ਵਿੱਚ ਮੁਗਲ ਰਾਜ ਦੀਆਂ ਜੜ੍ਹਾਂ ਪੁੱਟ ਕੇ ਸੱਚ ਦਾ ਰਾਜ ਯਾਨੀ ਪਹਿਲਾ ਸਿੱਖ ਰਾਜ ਸਥਾਪਿਤ ਕੀਤਾ।
ਡੇਲੀ ਤਿੰਨ ਘੰਟੇ ਸਿਮਰਨ ਹੁੰਦਾ ਹੈ।
ਹਾਂਜੀ ਹਾਂਜੀ, ਸ਼ਾਮ ਨੂੰ ਜੀ।
ਠੀਕ ਹੈ।
ਸਵੇਰੇ ਢਾਈ ਘੰਟੇ ਸਵੇਰੇ ਹੁੰਦਾ ਜੀ, ਸਾਢੇ ਤਿੰਨ ਤੋਂ ਲੈ ਕੇ ਛੇ ਤੱਕ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਮੈਂ ਤੇ ਇੱਥੇ ਬਾਬਾ ਜੀ ਵੇਖ ਰਿਹਾ ਸੀਗਾ, ਜਦੋਂ ਮਾਈਕ ਵੀ ਲੱਗਿਆ ਹੋਇਆ ਸੀ, ਇੱਥੇ ਬਹੁਤ ਸਾਰੇ ਇਦਾਂ ਦੇ ਵੀਰ ਵੀ ਸੀਗੇ ਜਿਹੜੇ ਸ਼ਾਇਦ ਹਿੰਦੂ ਪਰਿਵਾਰਾਂ ਤੋਂ ਲੱਗ ਰਹੇ ਸੀ ਉਹ।
ਹਾਂਜੀ, ਸਵੇਰੇ ਡੇਲੀ। ਹਿੰਦੂ ਪਰਿਵਾਰ ਵੀ ਹੈ ਜੀ, ਆਪਣੀ ਜਾਟ ਹੈ ਜੀ, ਜੱਟ।
ਹਾਂ, ਜਾਟ।
ਹਾਂ, ਜੱਟਾਂ ਦੇ ਮੁੰਡੇ ਨੇ।
ਅੱਛਾ ਜੀ।
ਹਾਂਜੀ ਹਾਂਜੀ, ਬਹੁਤ ਸੇਵਾ ਕਰਦੇ ਨੇ।
ਹਾਂ,
ਸ਼ਾਮ ਨੂੰ ਘੱਟੋ ਘੱਟ ਸੌ ਬੰਦਾ ਹੋ ਜਾਂਦਾ ਜੀ ਸੁਖਾਸਨ ਸਾਹਿਬ ਦੇ ਟਾਈਮ।
ਔਰ ਸਾਰੇ ਹਰਿਆਣੇ ਦੇ ਜਾਟ ਨੇ?
ਸਾਰੇ ਹਰਿਆਣਾ ਦੇ ਜੱਟ ਜੀ ਸਾਰੇ।
ਅੱਛਾ ਜੀ।
ਹਾਂਜੀ, ਸਾਰੇ
ਇਹ ਇਹ ਮੈਂ ਤਾਂ ਇਹ ਦੇਖਦਾ ਪ- ਸਾਡੇ ਤਾਂ ਪੰਜਾਬ 'ਚ ਨਹੀਂ ਇੰਨੀ ਸ਼ਰਧਾ ਦਿਖਾਈ ਦਿੰਦੀ ਹੈ ਨਾ।
ਬੜੀ ਬਹੁਤ ਬੜੀ ਕਿਰਪਾ ਜੀ ਗੁਰੂ ਤੇਗ ਬਹਾਦਰ ਸਾਹਿਬ ਦੀ, ਗੁਰੂ ਦੀ।
ਹਾਂ, ਔਰ ਸਾਰੇ ਜਾਟ ਨੇ।
ਸਾਰੇ ਜੱਟ ਜੀ।
ਠੀਕ। ਤੇ ਭਾਈ ਸਾਹਿਬ ਵੀ, ਤੁ- ਤੁਹਾਡਾ ਨਾਂ ਕੀ ਹੈ ਭਾਈ ਸਾਹਿਬ ਖੜੇ ਨੇ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ। ਤੇ ਤੁਸੀਂ ਇੱਥੋਂ ਦੇ ਆ ਕਿ ਨਾਲ ਆਏ ਹੋ ਸੰਗਤ ਦੇ?
ਹਾਂਜੀ। ਨਹੀਂ, ਉਧਰ ਪਿੰਡ ਹੈ ਜੀ, ਮਿਸਤਰੀ ਆ ਜੀ ਇੱਥੇ।
ਅ, ਇੱਥੋਂ ਹੀ ਰਹਿੰਦੇ ਆ ਤੁਸੀਂ, ਇਸ ਇਸ ਇਲਾਕੇ ਦੇ ਆ?
ਹਾਂਜੀ ਹਾਂਜੀ ਹਾਂਜੀ
ਤੇ ਮੈਨੂੰ ਬਾਬਾ ਜੀ ਦੱਸ ਰਹੇ ਸੀਗੇ ਜੀ, ਮੈਂ ਵੀ ਹੁਣ ਅੰਦਰ ਗਿਆ ਤੇ ਬਹੁਤ ਸਾਰੇ ਵੀ ਆ ਵੀ ਆਏ ਵੀਰੇ ਮਾੜਾ ਜਿਹਾ ਜਾਂ ਯਹਾਂ ਪੇ ਆਇਓ।
ਹਾਂਜੀ
ਆ ਦੇਖੋ ਸਾਰੇ ਤੁਸੀਂ ਸਾਰੇ ਫਿਰ ਜਿਹੜੇ ਇੱਥੇ ਮੈਂ ਦੇਖ ਰਿਹਾ ਜੀ, ਜਿੱਦਾਂ ਭਾਈ ਸਾਹਿਬ ਦੱਸ ਰਹੇ ਵੀ ਜਾਟ ਪਰਿਵਾਰਾਂ ਦੇ ਨੇ ਹੈ ਸਾਰੇ।
ਮਿਸਤਰੀ ਆ ਜੀ, ਇਹ ਵੀ ਮਿਸਤਰੀ ਹੈ ਜੀ। ਪੰਜ ਵਜੇ ਤੋਂ ਲੈ ਕੇ ਜੀ ਸਾਢੇ ਅੱਠ ਵਜੇ ਤੱਕ।
ਅੱਛਾ ਜੀ, ਸ਼ਾਮੀ ਹੈ।
ਹਾਂਜੀ, ਸ਼ਾਮ ਨੂੰ ਜੀ। ਹਾਂਜੀ, ਸਵੇਰੇ ਸਾਢੇ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਜੀ, ਡੇਲੀ ਦਾ ਜੀ।
ਅੱਛਾ ਜੀ, ਦਿੱਲੀ ਦਾ। ਔਰ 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 ਸਾਰੇ ਮੈਂ ਦੇਖ ਰਿਹਾ ਜੀ ਵੀ ਜਿਹੜੇ ਆਪਣੇ ਕੇਸਾਧਾਰੀ ਹੈ, ਦਸਤਾਰ ਬੰਨੀ ਹੁੰਦੀ, ਉਹ ਤਾਂ ਬੈਠੇ ਹੀ ਸੀਗੇ।
ਹਾਂਜੀ ਕੋ
ਬਹੁਤ ਸਾਰੇ ਜਿਹੜੇ ਜਿੱਦਾਂ ਤੁਸੀਂ ਕਲੀਨ ਸ਼ੇਵ ਹੈ, ਕੋਈ ਹਿੰਦੂ ਪਰਿਵਾਰਾਂ ਦੇ ਲੱਗ ਰਹੇ ਸੀ, ਉਹ ਸਾਰੇ ਬੈਠੇ ਹੁੰਦੇ ਹੈ ਪੂਰੀ।
ਹਾਂਜੀ ਹਾਂਜੀ, ਨਾਮ ਦਾ ਕਿਸੇ ਨੂੰ ਕੋਈ ਮਨਾਹੀ ਨਹੀਂ ਜੀ, ਬਸ ਬੀੜੀ ਜਰਦਾ ਮਨਾ ਹੈ ਜੀ।
ਅੱਛਾ ਜੀ,
ਹਾਂਜੀ, ਹੋਰ ਕੋਈ ਮਨਾਹੀ ਨਹੀਂ, ਮੌਨਾ ਕੋਈ ਵੀ ਆਓ, ਨਾਮ ਹਰ ਇੱਕ ਬੰਦਾ ਜਪ ਸਕਦਾ ਜੀ।
ਕੀ ਬਾਤ ਹੈ ਜੀ, ਕੀ ਬਾਤ ਹੈ।
ਹਾਂਜੀ, ਨਾਮ ਵਾਸਤੇ ਕਿਸੇ ਨੂੰ ਨਹੀਂ ਆਖਦੇ ਬਾਬੇ ਵੀ ਨਾ ਆਓ।
ਠੀਕ ਹੈ ਜੀ।
ਹਾਂਜੀ।
ਤੇ ਨਾਲ ਦੀ ਨਾਲ ਇਸ ਸਥਾਨ ਨੂੰ ਅਬਚਲ ਨਗਰ ਸ੍ਰੀ ਹਜ਼ੂਰ ਸਾਹਿਬ ਦੀ ਦਿਉੜੀ ਹੋਣ ਦਾ ਵੀ ਮਾਣ ਪ੍ਰਾਪਤ ਹੈ। ਸੋ ਇਹ ਸੀ ਇਸ ਮਹਾਨ ਪਵਿੱਤਰ ਸਥਾਨ ਦਾ ਸੰਖੇਪ ਇਤਿਹਾਸ। ਇਸ ਇਤਿਹਾਸ ਨੂੰ ਹੋਰ ਸੰਗਤ ਨਾਲ ਵੀ ਜ਼ਰੂਰ ਸ਼ੇਅਰ ਕਰਿਓ ਜੀ। ਤੇ ਜਦੋਂ ਵੀ ਤੁਸੀਂ ਹਜ਼ੂਰ ਸਾਹਿਬ ਜਾਓ ਜਾਂ ਕਦੇ ਵੀ ਕੋਈ ਸਬੱਬ ਬਣੇ ਤਾਂ ਇਸ ਸਥਾਨ ਦੇ ਉੱਤੇ ਜ਼ਰੂਰ ਆਇਓ ਤੇ ਜਾਟ ਭਾਈਚਾਰੇ ਦੇ ਇਹਨਾਂ ਬੱਚਿਆਂ ਨੂੰ ਜ਼ਰੂਰ ਮਿਲਿਓ, ਕਿਉਂਕਿ ਇਹਨਾਂ ਨੂੰ ਵੇਖ ਕੇ ਤੁਹਾਨੂੰ ਵੀ ਵੱਡੀ ਪ੍ਰੇਰਨਾ ਮਿਲੇਗੀ ਤੇ ਸਾਡੇ ਪੰਜਾਬ ਦੇ ਹੋਰ ਨੌਜਵਾਨਾਂ ਨੂੰ ਵੀ ਬਹੁਤ ਵੱਡੀ ਪ੍ਰੇਰਨਾ ਮਿਲੇਗੀ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਾਟ ਭਾਈਚਾਰਾ ਇੰਨੀ ਵੱਡੀ ਗਿਣਤੀ ਦੇ ਵਿੱਚ ਰੋਜ਼ਾਨਾ ਤੌਰ ਦੇ ਉੱਤੇ ਬੈਠ ਕੇ ਸੰਗਤ ਵਿੱਚ ਨਾਮ ਸਿਮਰਨ ਕਰਦਾ ਹੈ।